ਅੱਜ ਆਏ ਜੀ ਠਾਕੁਰ ਦੁਆਰਾ ਮੰਦਿਰ ਆ, ਫੀਲਡ ਚੋੜੇ ਬਾਜ਼ਾਰ ਦੇ ਵਿੱਚ ਪੈਂਦਾ। ਤੇ ਜੇ ਕਿਸੇ ਦੀ ਜਾੜ ਵਗੈਰਾ ਦੁਖਦੀ ਹੋਵੇ, ਦਰਦ ਕਰਦੀ ਹੋਵੇ, ਉੱਥੇ ਜਾੜ ਠੋਕਦੇ ਨੇ। ਆਜੋ ਤੁਹਾਨੂੰ ਦਿਖਾਉਂਦਾ ਮੈਂ ਜਾੜ ਕਿਸ ਤਰ੍ਹਾਂ ਠੋਕਦੇ ਨੇ ਇਹ।
ਇੱਦਾਂ ਨਹੀਂ ਟਾਈਮ ਪੂਰੇ ਹੁੰਦੇ ਕਿਸੇ ਦੇ, ਇਹ ਉੱਤੋਂ ਟਾਈਮ ਲਿਖੇ।
ਆਪਣਾ ਨਾਮ ਦੱਸ ਦਿਓ ਇਹਨਾਂ ਨੂੰ, ਫਿਰ ਦੱਸ ਕੇ ਪਰਚੀ ਜੀ ਇੱਕ ਚੱਕਦੇ ਨੇ ਉਹ, ਫਿਰ ਪਰਚੀ ਵਿੱਚ ਲਾ ਕੇ ਲੱਕੜ 'ਚ ਕਿੱਲ ਠੋਕ ਦਿੰਦੇ ਆ।
ਨਾਮ।
ਜਾੜ ਤੇ ਕਹਿੰਦੇ ਉਂਗਲ ਰੱਖ ਲਓ ਜਿਹੜੀ ਦੁਖਦੀ ਆ, ਇੱਦਾਂ ਕਰਕੇ ਇਹ ਹੱਥ ਹੌਲਾ ਜਿਹਾ ਕਰ ਦਿੰਦੇ ਨੇ।
ਥੋੜ੍ਹੀ ਜਿਹੀ ਬਣਾਈ।
ਜ਼ਿਆਦਾ ਵੀਡੀਓ ਇਹਨਾਂ ਨੇ ਬਣਾਉਣੀ ਨਹੀਂ ਹੈਗੀ, ਥੋੜ੍ਹੀ ਜਿਹੀ ਵੀਡੀਓ ਬਣਾਈ ਸੀ। ਬਾਕੀ ਇਹ ਬਾਹਰੋਂ ਆ ਕੇ ਦਿਖਾਉਣ ਲੱਗਿਆ। ਪੈਸਾ ਕੋਈ ਨਹੀਂ ਦਿੰਦੇ ਹੈਗੇ, ਉਹ ਤੁਹਾਡੀ ਸ਼ਰਧਾ, ਜਿੱਥੋਂ ਕਿੱਲ ਚੱਕਣੀ ਹੈ ਤਾਂ ਪੰਜ ਦਸ ਰੁਪਏ ਰੱਖ ਦਿਓ।
ਚਲਿਏ ਵੀ।
ਬਸ ਕਿੱਲ ਠੋਕ ਕੇ ਘਰ ਨੂੰ ਆ ਜਾਓ।